ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ ਜੀ, ਕਿਉਂਕਿ ਟਾਈਮ ਹੈਗਾ ਸਵੇਰ ਦਾ 5:30 ਦਾ ਤੇ ਮੈਂ ਨਹਾਉਣ ਲੱਗੀ ਹਾਂ ਤੇ ਰੈਡੀ ਹੋਣ ਲੱਗੀ ਹਾਂ, ਕਿਉਂਕਿ ਅੱਜ ਮੇਰੀ ਡਿਲੀਵਰੀ ਹੋਣੀ ਹੈ ਜੀ। ਤੇ ਆਪਾਂ ਡਿਲੀਵਰੀ ਦਾ ਜਿਹੜਾ ਬਲੌਗ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰਾ ਹੀ। ਤੇ ਕੱਲ੍ਹ ਗਏ ਸੀ ਡਾਕਟਰ ਕੋਲ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਕੱਲ੍ਹ ਨੂੰ ਐਡਮਿਟ ਹੋ ਜਿਓ ਤੇ ਵੀ ਤੁਹਾਡੀ ਡਿਲੀਵਰੀ ਕੱਲ੍ਹ ਨੂੰ ਹੋ ਜਾਏਗੀ। ਤੇ ਬਸ ਜੀ, ਸਾਰੀਆਂ ਤਿਆਰੀਆਂ ਹੋ ਗਈਆਂ ਸੀਗੀਆਂ, ਰਾਤ ਹੀ ਤਿਆਰ ਕਰਕੇ ਰੱਖਤਾ ਸੀ ਸਾਰਾ ਕੁਛ। ਤੇ ਹੁਣ ਮੈਂ ਨਹਾ ਰਹੀ ਹਾਂ, ਨਹਾ ਕੇ ਬਸ ਪਾਠ ਕਰਕੇ ਬਾਬਾ ਜੀ ਦਾ, ਤੇ ਉਸ ਤੋਂ ਬਾਅਦ ਆਪਾਂ ਸਾਰੇ ਬਾਬਾ ਜੀ, ਮਾਤਾ ਜੀ ਸਾਰਿਆਂ ਨੂੰ ਧਿਆ ਕੇ ਹੈ ਨਾ, ਤੇ ਆਪਾਂ ਚਲੇ ਜਾਣਾ ਹਸਪੀਟਲ। ਤੇ ਨਾਲ ਨਾਲ ਆਪਾਂ ਬਲੌਗ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਆਪਣੇ ਤੋਂ ਹੋ ਸਕਿਆ, ਤੇ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨਹਾਉਣ ਧੋਣ ਤੋਂ ਬਾਅਦ, ਠੀਕ ਹੈ ਜੀ।
ਹਾਂਜੀ, ਇੱਥੇ ਆਪਾਂ ਅਰਦਾਸ ਕਰ ਲਈ ਸੀ ਵਾਹਿਗੁਰੂ ਅੱਗੇ ਤੇ ਮੈਂ ਜਿਹੜੀ ਵੋਇਸ ਓਵਰ ਕਰ ਰਹੀ ਹਾਂ ਹੁਣ, ਮੈਂ ਬੇਬੀ ਤੋਂ ਬਾਅਦ ਕਰ ਰਹੀ ਹਾਂ, ਇਸ ਲਈ ਮੇਰੀ ਆਵਾਜ਼ ਥੋੜ੍ਹੀ ਘੱਟ ਆਊਗੀ ਤੁਹਾਨੂੰ, ਸੌਰੀ, ਮਾਫ ਕਰਨਾ ਜੀ। ਇੱਥੇ ਆਪਾਂ ਮੱਥਾ ਟੇਕ ਲਿਆ ਸੀ ਜੀ, ਵਾਹਿਗੁਰੂ ਅੱਗੇ ਅਰਦਾਸ ਕਰ ਲਈ ਸੀ ਕਿ ਸਭ ਕੁਝ ਠੀਕ ਠਾਕ ਹੋ ਜਾਏ, ਪਰ ਫਿਰ ਵੀ ਵਾਹਿਗੁਰੂ ਦੀ ਕਿਰਪਾ ਰਹੀ। ਚਲੋ ਤੰਗ ਤਾਂ ਬਹੁਤ ਹੋਏ ਜੀ, ਪਰ ਡਿਲੀਵਰੀ ਹੋ ਗਈ ਆਪਣੀ ਵਧੀਆ ਠੀਕ ਠਾਕ।
ਹਾਂਜੀ, ਮੈਂ ਹੋ ਗਈ ਸੀ ਰੈਡੀ ਤੇ ਸਮਾਨ ਵੀ ਸਾਰਾ ਰੈਡੀ ਕਰ ਲਿਆ ਹੈਗਾ। ਟਾਈਮ ਹੋ ਰਿਹਾ ਹੈਗਾ 6:30 ਦਾ ਤੇ ਆਪਾਂ ਸਾਰੀ ਤਿਆਰੀ ਕਰ ਲਈ। ਆਪਾਂ ਸਮਾਨ ਪੈਕ ਕਰ ਲਿਆ ਸਾਰਾ ਇਹਦੇ ਵਿੱਚ ਤੇ ਇਹਦੇ ਵਿੱਚ, ਤੇ ਆਹ ਹੋ ਗਈਆਂ ਆਪਣੀਆਂ ਰਿਪੋਰਟਾਂ। ਤੇ ਕਿਸਮਤਪ੍ਰੀਤ ਸੁੱਤਾ ਪਿਆ। ਕਿਸਮਤ ਨੂੰ ਘਰੀ ਛੱਡ ਕੇ ਜਾਵਾਂਗੇ ਜੀ, ਕਿਉਂਕਿ ਉੱਥੇ ਔਖਾ ਹੋ ਜਾਊਗਾ ਫਿਰ ਨਾਲ, ਤੇ ਸੁੱਤੀ ਪਈ ਹੈ ਉਹ।
ਇੱਥੇ ਗੇਲੀ ਪੈਕਿੰਗ ਕਰ ਰਿਹਾ ਸੀ ਕਿ ਕੋਈ ਚੀਜ਼ ਛੁੱਟ ਨਾ ਜਾਵੇ ਘਰੇ ਜਿਹੜੀ ਕਿ ਚਾਹੀਦੀ ਹੋਊਗੀ ਆਪਾਂ ਨੂੰ। ਸਮਾਨ ਆਪਾਂ ਸਾਰਾ ਗੱਡੀ ਦੇ ਵਿੱਚ ਰੱਖ ਲਿਆ ਸੀ ਜੀ, ਜਿਹੜੇ ਜਿਹੜੇ ਸਮਾਨ ਦੀ ਆਪਾਂ ਨੂੰ ਲੋੜ ਸੀ, ਰਿਪੋਰਟਾਂ ਵਗੈਰਾ, ਹੋਰ ਚੀਜ਼ ਵਸਤ ਦੀ ਜਿਹੜੀ ਵੀ ਲੋੜ ਸੀ, ਆਪਾਂ ਸਾਰਾ ਸਮਾਨ ਰੱਖ ਲਿਆ ਸੀ ਜੀ ਗੱਡੀ ਦੇ ਵਿੱਚ ਤੇ ਆਪਾਂ ਘਰੋਂ ਤੁਰ ਪਏ ਸੀ।
7 ਕੁ ਵਜੇ ਦਾ ਟਾਈਮ ਸੀ ਜੀ, 6:45 ਦਾ, ਜਦੋਂ ਆਪਾਂ ਚੱਲ ਪਏ ਸੀਗੇ। ਸੌਰੀ, ਥੋੜ੍ਹਾ ਬੋਲਣ ਦੇ ਵਿੱਚ ਦਿੱਕਤ ਆ ਰਹੀ ਹੈ, ਇਸ ਲਈ ਵੋਇਸ ਓਵਰ ਥੋੜ੍ਹੀ ਘੱਟ ਕਰ ਰਹੀ ਹਾਂ ਮੈਂ। ਅਤੇ ਸੀਨ ਤੁਹਾਡੇ ਨਾਲ ਛੋਟੇ ਛੋਟੇ ਸ਼ੇਅਰ ਕੀਤੇ ਆ ਸਾਰੇ ਡਿਲੀਵਰੀ ਟਾਈਮ ਦੇ। ਜਿੰਨਾ ਕੁ ਆਪਣੇ ਤੋਂ ਕੈਮਰੇ 'ਚ ਰਿਕਾਰਡ ਹੋ ਸਕਿਆ ਵੀਡੀਓਜ਼, ਉਨੀਆਂ ਕੁ ਕਰ ਲਈਆਂ ਸੀਗੀਆਂ ਜੀ, ਮੇਰੇ ਨਾਲ ਸੀਗੇ ਜਿਹੜੇ ਉਹਨਾਂ ਨੇ। ਹਾਂਜੀ, ਇੱਥੇ ਆਪਾਂ ਹੋਸਪਿਟਲ ਦੇ ਵਿੱਚ ਪਹੁੰਚ ਗਏ ਸੀਗੇ। ਹੋਸਪਿਟਲ ਦੇ ਵਿੱਚ ਪਹੁੰਚ ਕੇ ਜੀ ਇੱਥੇ ਮੈਂ ਵੇਟ ਕਰ ਰਹੀ ਸੀ, ਡਰਿਪ ਲਗਾਉਣੀ ਸੀ ਮੇਰੇ ਉਹਨਾਂ ਨੇ, ਅਤੇ ਉਸ ਤੋਂ ਬਾਅਦ ਆਪਣੇ ਡਰਿਪ ਹੈ ਜਿਹੜੀ ਉਹ ਲੱਗ ਗਈ ਸੀ ਜੀ। 7:15 ਵਜੇ ਨੂੰ ਇੱਥੇ ਮੈਂ ਥੋੜ੍ਹੀ ਠੀਕ ਸੀ, ਪਰ ਪੇਨ ਮੇਰੇ ਸਟਾਰਟ ਹੋ ਗਏ ਸੀਗੇ ਹਲਕੇ ਹਲਕੇ। ਅਤੇ ਡਿਲੀਵਰੀ ਬਹੁਤ ਪੇਨਫੁੱਲ ਰਹੀ ਜੀ ਮੇਰੀ, ਕਿਉਂਕਿ ਮੈਂ ਐਡਮਿਟ ਹੋਈ ਸੀਗੀ ਸਵੇਰੇ 7 ਵਜੇ ਅਤੇ ਬੇਬੀ ਹੋਇਆ ਜੀ 9:30 ਵਜੇ ਰਾਤ ਦੇ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਹੁਤ ਪਰੇਸ਼ਾਨੀ ਕੱਟੀ। ਪਤਾ ਨਹੀਂ ਕੁਛ ਕੰਪਲੀਕੇਸ਼ਨਸ ਹੋ ਗਈਆਂ ਸੀਗੀਆਂ ਅਤੇ ਸ਼ਾਇਦ ਕੋਈ ਗਲਤੀ ਹੋਈ ਹੋਣੀ ਹੈ ਨਾ ਮੇਰੇ ਕੋਲੋਂ, ਜਿਹੜਾ ਮੈਂ ਇੰਨਾ ਤੰਗ ਹੋਈ। ਸੁਬਾਹ 7 ਵਜੇ ਤੋਂ ਲੈ ਕੇ ਅਤੇ ਸ਼ਾਮ ਦੇ 9:30 ਵਜੇ ਤੱਕ ਆਪਾਂ ਪੇਨ ਦੇ ਵਿੱਚ ਰਹੇ ਸਾਰਾ ਦਿਨ। ਅਤੇ ਬਾਕੀ ਜੀ ਹੁਣ ਵੀ ਬਾਅਦ ਡਿਲੀਵਰੀ ਤੋਂ ਬੈਕ ਪੇਨ ਬਹੁਤ ਹੋ ਰਿਹਾ। ਜਿਹੜੇ ਮੈਨੂੰ ਪਿਆਰ ਕਰਨ ਵਾਲੇ ਨੇ, ਪਲੀਜ਼ ਦੁਆਵਾਂ ਕਰਿਓ ਕਿ ਮੇਰਾ ਬੈਕ ਪੇਨ ਵੀ ਜਲਦ ਜਲਦ ਠੀਕ ਹੋ ਜੇ। ਅਤੇ ਬੈਕ ਪੇਨ ਥੋੜ੍ਹਾ ਜ਼ਿਆਦਾ ਹੋ ਰਿਹਾ ਜੀ, ਪਤਾ ਨਹੀਂ ਕੀ ਕਾਰਨ ਹੈਗਾ, ਤੁਸੀਂ ਵੀ ਦੱਸਿਓ
ਆਉਂਦੀ ਹੈ ਮੈਡਮ ਜੀ।
ਕਿ ਕਿਉਂ ਹੋ ਰਿਹਾ। ਬਾਕੀ ਆਪਾਂ ਥੋੜ੍ਹੇ ਹੋਰ ਠੀਕ ਹੋ ਜਾਈਏ ਤਾਂ ਆਪਣੀ ਸਾਰੀ ਜਿਹੜੀ ਸਟੋਰੀ ਸੀਗੀ ਤੁਹਾਡੇ ਨਾਲ ਬੈਠ ਕੇ ਨਾ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ ਕਿ ਕੀ ਕੁਛ ਹੋਇਆ ਸੀ, ਸੈਕਸ਼ਨ ਹੋਇਆ ਸੀ, ਆਪਰੇਸ਼ਨ ਹੋਇਆ ਜਾਂ ਫਿਰ ਨੋਰਮਲ ਕੇਸ ਹੋਇਆ, ਉਹ ਆਪਾਂ ਤੁਹਾਡੇ ਨਾਲ ਬਾਅਦ 'ਚੋਂ ਸ਼ੇਅਰ ਕਰਾਂਗੇ ਸਾਰਾ। ਅਤੇ ਬਾਅਦ ਦੇ ਵਿੱਚ ਜਿਹੜਾ ਬੈਕ ਪੇਨ ਹੋ ਰਿਹਾ ਵੀਰੇ, ਇਹਦੇ ਬਾਰੇ ਵੀ ਕੋਈ ਹੱਲ ਦੱਸਿਓ ਜੇ ਕਿਸੇ ਨੂੰ ਪਤਾ ਵੀ ਕਿਉਂ ਹੋ ਰਿਹਾ ਇਹ।
ਤੇ ਇੰਨਾ ਕੁ ਆਪਾਂ ਤੁਹਾਨੂੰ ਦੱਸ ਹੀ ਦਈਏ ਕਿ ਆਪਣਾ ਆਪਰੇਸ਼ਨ ਵੱਡਾ ਹੋਇਆ ਜੀ, ਕਿਉਂਕਿ ਸੁਬਾਹ 7 ਵਜੇ ਦਾ ਪੇਨ ਹੋਣ ਲੱਗਿਆ ਸੀਗਾ ਤਾਂ ਸ਼ਾਮ ਹੋ ਗਈ ਸੀ ਜੀ। ਤਾਂ ਫਿਰ ਆਪਣਾ ਜਿਹੜਾ ਸੀ ਸੀਜੇਰੀਅਨ ਕਰਤਾ ਸੀ ਜੀ ਉਹਨਾਂ ਨੇ, ਵੱਡਾ ਆਪਰੇਸ਼ਨ ਹੋ ਗਿਆ ਸੀ ਜੀ। ਪਰ ਮੈਨੂੰ ਨਾ ਸੁੰਨ ਨਹੀਂ ਚੜ੍ਹਿਆ ਸੀ ਇੱਕ ਟੀਕੇ ਨਾਲ, ਅਤੇ ਫਿਰ ਉਹਨਾਂ ਨੇ ਡਬਲ ਡੋਜ਼ ਦਿੱਤੀ ਮੈਨੂੰ। ਜਿਹੜਾ ਢੂਹੀ 'ਚ ਟੀਕਾ ਲੱਗਦਾ ਤਾਂ ਦੱਸਿਓ ਜੀ, ਉਹਦੇ ਕਾਰਨ ਹੁੰਦਾ ਬੈਕ ਪੇਨ ਜਾਂ ਕਿਵੇਂ ਹੁੰਦਾ, ਕੀ ਕਾਰਨ ਹੈ ਜੀ? ਉਹ ਡੋਜ਼ ਮੈਨੂੰ ਥੋੜ੍ਹੀ ਵੱਧ ਦੇਣੀ ਪਈ ਉਹਨਾਂ ਨੂੰ, ਕਿਉਂਕਿ ਮੈਨੂੰ ਸੁੰਨ ਨਹੀਂ ਸੀ ਚੜ੍ਹਿਆ। ਇੱਥੇ ਜੀ ਆਪਣੇ 3 ਦਿਨ ਸੀ ਜਿਹੜੇ ਉਹ ਕੰਪਲੀਟ ਹੋ ਗਏ ਸੀ ਹੋਸਪਿਟਲ ਦੇ ਵਿੱਚ, ਅਤੇ ਆਪਾਂ ਅੱਜ ਜਿਹੜਾ ਸੀ ਘਰੇ ਆਉਣਾ ਸੀਗਾ ਅਤੇ ਸਾਰਾ ਜਿਹੜਾ ਆਪਣਾ ਸਮਾਨ ਸੀ ਆਪਾਂ ਪੈਕ ਕਰ ਲਿਆ ਸੀਗਾ। ਅਤੇ ਤੁਹਾਡੀਆਂ ਦੁਆਵਾਂ ਸਦਕਾ ਅਤੇ ਬਿਲਕੁਲ ਠੀਕ ਹਾਂ ਜੀ ਮੈਂ ਵੀ ਅਤੇ ਬੇਬੀ ਵੀ ਠੀਕ ਆ, ਅਤੇ ਪਰ ਫਿਰ ਵੀ ਥੋੜ੍ਹਾ ਜ਼ਿਆਦਾ ਕੰਪਲੀਕੇਟਡ ਹੋ ਗਿਆ ਸੀ ਆਪਣਾ ਕੇਸ।
ਹਾਂ ਹੈਗਾ, ਪਰ ਜੂਠਾ ਮਿੱਠਾ ਨਾ ਹੋਵੇ ਉਹ।
ਅਤੇ ਚਲੋ ਜੀ, ਇੱਥੇ ਆਪਾਂ ਵਾਪਸ ਜਾ ਰਹੇ ਸੀਗੇ ਆਪਣੇ ਘਰ। ਸਾਡੇ ਸਾਰਿਆਂ ਦੀਆਂ ਦੁਆਵਾਂ ਨੇ ਫਿਰ ਵੀ ਚਲੋ ਫਿਰ ਵੀ ਠੀਕ ਠਾਕ ਹੋਇਆ ਸਾਰਾ ਕੁਛ। ਚਲੋ ਸੀਜੇਰੀਅਨ ਹੋ ਗਿਆ, ਉਹ ਵੱਖਰੀ ਗੱਲ ਆ ਜੀ। ਅਤੇ ਬਾਕੀ ਜਿਹੜਾ ਬੈਕ ਪੇਨ ਹੋ ਰਿਹਾ, ਇਹਨੂੰ ਲੈ ਕੇ ਮੈਂ ਥੋੜ੍ਹੀ ਪਰੇਸ਼ਾਨ ਹਾਂ, ਅਤੇ ਇਹ ਕਿਵੇਂ ਠੀਕ ਹੋਊਗਾ ਜੀ? ਆਇਰਨ ਕੈਲਸ਼ੀਅਮ ਵਗੈਰਾ ਦੀ ਕਮੀ ਹੋ ਜਾਂਦੀ ਇਸ ਕਰਕੇ, ਜਾਂ ਵੀ ਆਪਣੇ ਜਿਹੜੇ ਇੰਜੈਕਸ਼ਨ ਲੱਗੇ ਆ ਢੂਹੀ ਦੇ ਵਿੱਚ, 2-3 ਵਾਰ ਲੱਗਿਆ ਇੰਜੈਕਸ਼ਨ, ਵੀ ਉਹਦੇ ਕਰਕੇ ਹੋ ਰਿਹਾ ਇਹ। ਅਤੇ ਦੱਸਿਓ ਜੇ ਕਿਸੇ ਨੂੰ ਹੱਲ ਪਤਾ, ਕਿਉਂਕਿ ਇੱਦਾਂ ਤਾਂ ਬਹੁਤ ਮੁਸ਼ਕਿਲ ਆ। ਅਤੇ ਆਪਾਂ ਘਰੇ ਪਹੁੰਚ ਗਏ ਸੀ ਸੁੱਖੀ ਸਾਂਦੀ। ਅਤੇ ਨੈਕਸਟ ਵਲੋਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਬੇਬੀ ਬੋਏ ਹੈ ਜਾਂ ਗਰਲ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।